ਤੁਸੀਂ ਦੇਖ ਰਹੇ ਹੋ Malwa mv tv ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਗਰੀਬ ਪਰਿਵਾਰ ਤੇ ਟੁੱਟਿਆ ਦੁੱਖਾਂ ਦਾ ਪਹਾੜ, ਗਰੀਬ ਔਰਤ ਰੋਂਦੀ ਰੋਂਦੀ ਗਿਰ ਗਈ ਜ਼ਮੀਨ ਤੇ। ਦੇਖੋ ਕਿੰਜ ਮੁਸਲਾਧਾਰ ਬਾਰਿਸ਼ ਨੇ ਇੱਕ ਗਰੀਬ ਪਰਿਵਾਰ ਦਾ ਘਰ ਕਰ ਦਿੱਤਾ ਤਹਿਸ ਨਹਿਸ। ਮਿੰਟਾਂ ਸਕਿੰਟਾਂ 'ਚ ਘਰ ਦੀ ਛੱਤ ਗਿਰਨ ਨਾਲ ਗਰੀਬ ਪਰਿਵਾਰ ਦੇ ਹੌਸਲੇ ਹੋ ਗਏ ਪਸਤ। ਤੁਹਾਨੂੰ ਜਾਣਕਾਰੀ ਦੇ ਦਈਏ, ਕੱਲ ਸਵੇਰੇ ਜ਼ਿਲ੍ਹਾ ਸੰਗਰੂਰ ਦੇ ਸਬ ਡਿਵੀਜ਼ਨ ਭਵਾਨੀਗੜ੍ਹ 'ਚ ਬਾਰਿਸ਼ ਪੈਣ ਨਾਲ ਨੇੜਲੇ ਪਿੰਡ ਭੱਟੀਵਾਲ ਕਲਾਂ ਦੇ ਇੱਕ ਗਰੀਬ ਪਰਿਵਾਰ ਦਾ ਘਰ ਬਾਰਿਸ਼ ਨਾਲ ਗਿਰ ਗਿਆ, ਜਿਸ ਤੋਂ ਬਾਅਦ ਉਹਨਾਂ ਦੇ ਹੌਸਲੇ ਪਸਤ ਹੋ ਗਏ ਨੇ। ਉਹਨਾਂ ਦੀਆਂ ਅੱਖਾਂ 'ਚੋਂ ਹੰਝੂ ਰੋਕਣ ਦਾ ਨਾਮ ਨਹੀਂ ਲੈ ਰਹੇ। ਪਰਿਵਾਰ ਦੇ ਮੁਖੀ ਮੋਹਨ, ਜੋ ਕਿ ਇੱਕ ਹੈਂਡੀਕੈਪਟ ਨੌਜਵਾਨ ਹੈ, ਜਾਣਕਾਰੀ ਮਿਲੀ ਹੈ ਕਿ ਬਿਜਲੀ ਦਾ ਕਰੰਟ ਲੱਗਣ ਕਾਰਨ ਉਸ ਦੀ ਇੱਕ ਬਾਂਹ ਸੜ ਗਈ ਸੀ, ਜਿਸ ਦੇ ਕਾਰਨ ਉਹ ਕਮਾਉਣ ਦੇ ਲਾਇਕ ਨਹੀਂ ਰਿਹਾ। ਮੋਹਨ ਦੀ ਘਰਵਾਲੀ ਝਾੜੂ ਪੋਚੇ ਦਾ ਕੰਮ ਕਰਕੇ ਤਿੰਨ ਹਜ਼ਾਰ ਰੁਪਏ ਕਮਾ ਕੇ ਮਸਾਂ ਘਰ ਚਲਾਉਂਦੀ ਹੈ ਅਤੇ ਆਪਣੇ ਤਿੰਨ ਬੱਚਿਆਂ ਦਾ ਪਾਲਣ ਪੋਸ਼ਣ ਕਰ ਰਹੀ ਹੈ। ਉੱਪਰੋਂ ਕੁਦਰਤੀ ਆਫਤ ਨੇ ਇਹਨਾਂ ਦਾ ਘਰ ਢੇਰ ਕਰ ਦਿੱਤਾ, ਜਿਸ ਤੋਂ ਬਾਅਦ ਇਹਨਾਂ ਦੇ ਹੰਝੂਆਂ ਵਿੱਚ ਸਾਫ਼-ਸਾਫ਼ ਜਿਹੜਾ ਉਹ ਦਰਦ ਹੈ ਦਿਖਾਈ ਦਿੰਦਾ ਹੈ। ਸੋ ਬਾਰਿਸ਼ ਦੇ ਨਾਲ ਇੱਕ ਗਰੀਬ ਦਾ ਘਰ ਹੈ ਜਿਹੜਾ ਉਹ ਗਿਰ ਗਿਆ ਤੇ ਰੋਂਦੇ ਕੁਰਲਾਉਂਦੇ ਤੁਸੀਂ ਦੇਖ ਰਹੇ ਹੋ ਕਿ ਜਾਣਕਾਰੀ ਦੇ ਰਹੇ ਨੇ, ਰੋਂਦੇ ਕੁਰਲਾਉਂਦੇ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਕਿਸ ਤਰ੍ਹਾਂ ਮਕਾਨ ਹੈ ਜਿਹੜਾ ਉਹ ਗਿਰ ਗਿਆ। ਪਰਿਵਾਰ ਦਾ ਇੱਕੋ ਇੱਕ ਕਮਾਉਣ ਵਾਲਾ ਜੀ ਹੈ ਜਿਹੜਾ ਉਹ ਵੀ ਹੈਂਡੀਕੈਪਟ ਹੈ। ਉਸ ਦੀ ਪਤਨੀ ਜੋ ਘਰਾਂ 'ਚ ਕੰਮ ਕਰਕੇ ਪਾਲਣ ਪੋਸ਼ਣ ਕਰਦੀ ਸੀ, ਤਿੰਨ ਬੱਚਿਆਂ ਦਾ ਪੇਟ ਪਾਲਦੀ ਸੀ ਤੇ ਹੁਣ ਘਰ ਗਿਰਨ ਦੇ ਨਾਲ ਬੇਘਰ ਹੁੰਦੇ ਨਜ਼ਰ ਆ ਰਹੇ ਨੇ। ਤੁਹਾਨੂੰ ਉੱਥੇ ਹੀ ਲੈ ਚੱਲਦੇ ਹਾਂ, ਸੁਣਾਉਂਦੇ ਹਾਂ ਦੁੱਖੜੇ ਕਿਸ ਤਰ੍ਹਾਂ ਰੋ ਰਹੇ ਨੇ। ਆਜੋ ਤੁਸੀਂ ਵੀ ਸੁਣ ਲਓ।
ਕ੍ਰਿਸ਼ਨ ਕੌਰ ਹੈ ਜੀ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਪੱਟੀਵਾਲ ਕਲਾਂ ਜੀ।
ਠੀਕ ਹੈ। ਕੀ ਭਾਣਾ ਵਾਪਰਿਆ ਇਹ ਛੱਤ ਗਿਰੀ ਹੈ, ਕਦੋਂ ਗਿਰੀ ਹੈ?
ਕੱਲ੍ਹ ਬਹੁਤ ਮਤਲਬ ਮੀਂਹ ਆਇਆ ਜੀ, ਅਸੀਂ ਹੈ ਨਹੀਂ ਸੀ ਘਰੇ, ਮੈਂ ਝਾੜੂ ਪੋਚਾ ਕਰਨ ਗਈ ਹੋਈ ਸੀ ਜੀ। ਮੇਰੇ ਬੱਚੇ ਸਕੂਲ ਗਏ ਹੋਏ ਤੇ ਜੀ, ਤਾਂ ਮਗਰੋਂ ਛੱਤ ਗਿਰ ਗਈ ਜੀ ਮੀਂਹ ਪੈਣ ਕਾਰਨ। ਪਰ ਨੂੰ ਛੱਤ ਸੀ ਗਿਰੀ, ਮੇਰਾ ਕੁਛ ਵੀ ਨਹੀਂ ਬਚਿਆ ਜੀ। ਮੈਂ ਇੱਕ ਝਾੜੂ ਪੋਚਾ ਲਾ ਕੇ ਤਿੰਨ ਹਜ਼ਾਰ ਨਾਲ ਆਪਣੇ ਬੱਚੇ ਦਾ ਢਿੱਡ ਪਾਲਦੀ ਤੀ। ਮੇਰੇ ਘਰ ਵਾਲੇ ਦੇ ਲਾਈਟ ਲੱਗੀ ਹੋਈ ਹੈ ਜੀ, ਉਹਦੇ ਕਾਰਨ ਉਹਦਾ ਇੱਕ ਬਾਜ਼ੂ ਨਹੀਂ ਹੈਗਾ ਜੀ।
ਉਹ ਤੋਂ ਗੁੰਨਾ ਤੋਂ ਕੁਛ ਨਹੀਂ ਬਣਦਾ ਜੀ। ਮੈਂ ਆਪਣੇ ਬੱਚੇ ਦਾ ਪੇਟ ਪਾਲ ਦਿੱਤੀ। ਤੁਸੀਂ ਸੋਚੋ ਜੀ, ਮਤਲਬ ਮੇਰੇ ਸਾਹਮਣੇ ਮੇਰਾ ਜਿਹੜਾ ਸੱਤ ਦੀ ਰੱਬ ਨੇ ਉਹ ਵੀ ਸੀਨ ਲਈ, ਸਭ ਸਮਾਨ ਮੈਂ ਲਾ, ਕੁਛ ਨਹੀਂ, ਕੁਛ ਨਹੀਂ ਮੇਰੇ ਪੱਲੇ ਹੈਗਾ ਜੀ, ਕੁਛ ਵੀ, ਸਭ ਕੁਛ ਢੇਰੀ ਹੋ ਗਿਆ। ਮੇਰੀ ਮਦਦ ਕਰੀ ਜਾਵੇ ਜੀ, ਵੱਧ ਤੋਂ ਵੱਧ ਮੇਰੀ ਮਦਦ ਕਰੀ ਜਾਵੇ ਜੀ।
ਲੱਗਦਾ ਭੈਣ ਜੀ, ਜੇ ਛੱਤ ਹੇਠਾਂ ਤੁਹਾਡਾ ਪਰਿਵਾਰ ਬੈਠਾ ਹੁੰਦਾ ਤਾਂ ਜਾਨੀ ਨੁਕਸਾਨ ਵੀ ਹੋ ਸਕਦਾ ਸੀ ਤੁਹਾਡਾ।
ਅਸੀਂ ਉਰੀ ਪੈਂਦੇ ਆ ਬਾਈ, ਉਰੀ ਅਸੀਂ ਕੋਈ ਵੀ ਨਹੀਂ ਬਚਦਾ ਸੀ ਸ਼ਾਇਦ ਜੇ ਅਸੀਂ ਅੰਦਰ ਹੁੰਦੇ, ਪਰ ਇੰਨਾ ਸ਼ੁਕਰ ਵੀ ਸਾਨੂੰ ਰੱਬ ਨੇ ਟਾਲਤਾ ਜੀ। ਅਸੀਂ ਹੈ ਨਹੀਂ ਸੀ ਘਰੇ ਉਰੇ, ਅਸੀਂ ਸਕੂਲ 'ਚ ਤੇ ਸਕੂਲ 'ਚ ਗਏ ਤੇ ਬੱਚੇ, ਮੈਂ ਝਾੜੂ ਪੋਚੇ ਦਾ ਕੰਮ ਕਰਨ ਗਈ ਹੋਈ।
ਬੜੀ ਮਿਹਨਤ ਨਾਲ ਤੁਸੀਂ ਘਰ ਪਾਇਆ ਸੀ ਆਪਣਾ।
ਬਹੁਤ ਮਿਹਨਤ ਨਾਲ ਵੱਲੋਂ ਜੀ, ਕਈ ਸਾਲਾਂ ਦੀ ਮਿਹਨਤ ਬਰਬਾਦ ਹੋ ਗਈ। ਤਿੰਨ ਸਾਲ ਤਿੰਨ ਸੌ ਕਮਾਉਣ ਵਾਲਾ ਜੀ, ਤਿੰਨ ਚਾਰ ਹਜ਼ਾਰ ਕਮਾਉਣ ਵਾਲਾ, ਤੁਸੀਂ ਐਂ ਸੋਚੋ ਜੀ ਜਗ੍ਹਾ ਕਿੱਥੋਂ, ਬਸ ਫਿਰ ਮੈਂ ਕੁਝ ਨਹੀਂ ਕਰ ਸਕਦੀ।
ਠੀਕ ਠੀਕ। ਹਾਂਜੀ ਵੀਰ ਜੀ, ਤੁਹਾਡਾ ਨਾਮ, ਤੁਹਾਡਾ ਪਿੰਡ ਕਿਹੜਾ, ਜ਼ਿਲ੍ਹਾ ਚੋਂ ਹੈ?
ਵੀਰ ਜੀ, ਮੇਰਾ ਨਾਮ ਮੋਹਨ ਸਿੰਘ, ਪਿੰਡ ਭੱਟੀਵਾਲ ਕਲਾਂ ਜੀ, ਜ਼ਿਲ੍ਹਾ ਸੰਗਰੂਰ ਜੀ।
ਠੀਕ।
ਮੇਰਾ ਮੋਬਾਇਲ ਨੰਬਰ ਨੰਬਰ ਹੈ ਜੀ ਪਚਾਨਵੇਂ ਨੌ ਸੌ ਅਠਾਈ ਸੰਤਾਲੀ ਜ਼ੀਰੋ ਤ੍ਰਿਆਨਵੇਂ।
ਕਿਵੇਂ ਭਾਣਾ ਵਾਪਰਿਆ ਸਾਰਾ ਇਹ?
ਵੀਰ ਜੀ, ਇਹ ਮੀਂਹ ਦੇ ਕਾਰਨ ਵਾਪਰਿਆ ਜੀ।
ਹੂੰ
ਮੀਂਹ ਨੇ ਪਾਣੀ ਪੈ ਗਿਆ ਜੀ ਗੱਲੋਂ, ਸਾਰਾ ਕੁਛ ਗਿਰ ਗਿਆ ਜੀ।
ਹੂੰ
ਅਸੀਂ ਸਾਰੀ ਉਮਰ ਤੇ ਕੇਰਾਂ ਮਸਾਂ ਘਰ ਪਾਇਆ ਤੀ ਜੀ, ਉਹ ਵੀ ਗਿਰ ਗਿਆ ਜੀ।
ਹੂੰ।
ਸਾਡੀ ਮਦਦ ਕੀਤੀ ਜਾਵੇ ਜੀ।
ਤਕਰੀਬਨ ਕਿੰਨੇ ਵਜੇ ਦੀ ਘਟਨਾ ਹੈ?
ਇਹ ਗਿਆਰਾਂ ਵਜੇ ਦੀ ਘਟਨਾ ਜੀ।
ਠੀਕ ਹੈ। ਉਦੋਂ ਤੁਸੀਂ ਛੱਤ ਦੇ ਹੇਠਾਂ ਸੀ?
ਬੱਚੇ ਸਕੂਲ ਗਏ ਹੋਏ ਤੇ ਜੀ ਬੱਚੇ, ਇਸੇ ਕਰਕੇ ਜਾਨੀ ਨੁਕਸਾਨ ਹੋਣ ਤੋਂ ਬਚ ਗਿਆ ਜੀ।
ਹੂੰ।
ਸਾਰਾ ਟੱਬਰ ਬਾਹਰ ਤੀ ਜੀ, ਨਹੀਂ ਕੁਛ ਵੀ ਨਹੀਂ ਬਚਦਾ ਤੀ। ਸਾਡਾ ਭਾਂਡਾ, ਠੀਕਰ, ਚਮਚੇ, ਕੌਲੀ ਸਾਰਾ ਕੁਛ ਟੁੱਟ ਗਿਆ ਜੀ।
ਘਰ 'ਚ ਕਮਾਈ ਦਾ ਸਾਧਨ ਕੀ ਹੈ ਉਦੋਂ?
ਬਾ ਘਰ ਦੇ ਕੰਮ ਕਰਦੇ ਨੇ ਜੀ, ਤਿੰਨ ਹਜ਼ਾਰ ਰੁਪਇਆ ਮਹੀਨੇ 'ਤੇ, ਉਹਦੇ ਨਾਲ ਘਰ ਦਾ ਗੁਜ਼ਾਰਾ ਚੱਲਦਾ ਜੀ।
ਠੀਕ ਹੈ। ਤੁਹਾਡੀ ਬਾਂਹ ਵੀ ਨਹੀਂ ਹੈਗੀ, ਤੁਹਾਡੀ ਬਾਂਹ ਨੂੰ ਕੀ ਹੋਇਆ?
ਚਾਰ ਸਾਲ ਹੋ ਗਏ ਵੀਰ ਜੀ, ਕਰੰਟ ਲੱਗ ਗਿਆ ਤੀ ਜੀ ਮੇਰੇ ਬਿਜਲੀ ਦਾ, ਗਿਆਰਾਂ ਹਜ਼ਾਰ ਵੋਲਟ ਦੀ ਜੀ।
ਹੂੰ ਹੂੰ
ਉਹਦੇ ਕਰਕੇ ਮੇਰਾ ਬਾਜੂ ਕੱਟਣਾ ਪੈ ਗਿਆ ਜੀ। ਇਹ ਸਿਰ 'ਤੇ ਸਾਰੇ ਢੂਹੀ
ਹੂੰ।
ਸਾਰੇ ਆ ਬਾਈ, ਸਾਰੇ ਅੱਸੀ ਪਰਸੈਂਟ ਹੈ।
ਹੈ ਜੀ ਸਾਰੀ।
ਠੀਕ ਹੈ।
ਹਾਂਜੀ।
ਸੋ ਤੁਸੀਂ ਵੀ ਹੁਣ ਕੰਮ ਕਰਨ ਦੇ ਸਮਰੱਥ ਨਹੀਂ ਰਹੇ?
ਮੈਨੂੰ ਕੌਣ ਲਿਜਾਂਦਾ ਜੀ?
ਹੂੰ।
ਮੈਨੂੰ ਕੋਈ ਨਹੀਂ ਲਿਜਾਂਦਾ ਜੀ ਕੰਮ 'ਤੇ। ਅਗਲਾ ਕਹਿੰਦਾ ਕੰਮ ਤੇਰੇ ਤੋਂ ਹੋਣਾ ਨਹੀਂ।
ਬੱਚੇ ਕਿੰਨੇ ਨੇ ਤੁਹਾਡੇ?
ਦੋ ਗੁੱਡੀਆਂ, ਇੱਕ ਮੁੰਡਾ ਜੀ।
ਉਹਨਾਂ ਦੀ ਫਿਰ ਸਕੂਲ ਦਾ ਫੀਸ ਦਾ ਕਿਵੇਂ ਕਰਦੇ ਹੋ?
ਟੀਚਰ ਕਰ ਦਿੰਦੇ ਨੇ ਜੀ।
ਉਹ ਕੁਛ ਤਾਂ ਟੀਚਰ ਕਰ ਦਿੰਦੇ ਜੀ। ਗੁੱਡੀਆਂ ਨੇ ਜੀ ਦੋ ਵੱਡੀਆਂ, ਇੱਕ ਗਿਆਰ੍ਹਵੀਂ 'ਚ ਪੜ੍ਹਦੀ ਜੀ, ਇੱਕ ਸੱਤਵੀਂ 'ਚ ਹੈ ਜੀ।
ਹੂੰ।
ਬੱਚਾ ਖਾਲਸਾ ਏਡ ਵਾਲਿਆਂ ਦੇ ਸਕੂਲ 'ਚ ਲੱਗਿਆ ਜੀ ਕਾਕੜੇ ਜੀ।
ਠੀਕ ਹੈ। ਸੋ ਤੁਸੀਂ ਹੁਣ ਸਾਡੇ ਦਰਸ਼ਕਾਂ ਰਾਹੀਂ ਕੀ ਅਪੀਲ ਕਰਨਾ ਚਾਹੁੰਦੇ ਹੋ, ਜਿਹੜਾ ਤੁਹਾਡੇ ਤੇ ਕੁਦਰਤੀ ਆਫਤ ਗਿਰੀ ਹੈ ਤੁਹਾਡੇ ਘਰ ਦੇ ਉੱਪਰ, ਤੁਹਾਡੇ ਸੁਪਨੇ ਦਾ ਘਰ ਚੂਰ ਚੂਰ ਹੋ ਗਿਆ?
ਬਾਈ ਸਾਡੇ ਲਵੇ ਪੈਣ ਨੂੰ ਵੀ ਨਹੀਂ ਕੁਛ ਨਹੀਂ, ਹੋਰ ਕੋਈ ਕਮਰਾ ਨਹੀਂ ਹੈਗਾ ਜੀ। ਸਾਡੀ ਮਦਦ ਕੀਤੀ ਜਾਵੇ ਜੀ।
ਠੀਕ।